ਲਓ ਜੀ, ਸਤਿਗੁਰ ਕਲਾਥ ਤੇ ਆਪਣਾ ਸੇਲ ਮੇਲਾ ਲੱਗਿਆ ਹੋਇਆ ਕਢਾਈਆਂ ਦਾ ਵਿਆਹ ਸ਼ਾਦੀਆਂ ਵਾਸਤੇ। ਆਪਾਂ ਨੇ ਬਹੁਤ ਫਾਇਦੇ ਕਰਨੇ ਨੇ ਰਿਟੇਲ ਦੇ ਵਿੱਚ ਹੁਣ ਗਾਹਕਾਂ ਦੇ। ਗਾਹਕਾਂ ਦੇ ਬਹੁਤ ਫਾਇਦੇ ਕਰਨੇ ਨੇ ਜੀ ਰਿਟੇਲ ਦੇ ਵਿੱਚ। ਆਹ ਦੇਖੋ, ਜਿਹੜੇ ਆਪਣੇ ਨਾ ਜੀ 1500 ਰੁਪਏ ਦੇ ਦੋ ਸੀ, ਇਹ 1500 ਰੁਪਏ ਦੇ ਦੋ ਸੂਟ ਸੀ, ਆਪਾਂ ਨੇ ਲਾਣੇ ਨੇ ਜੀ ਹੁਣ ਬਹੁਤ ਸਸਤੇ ਰੇਟ ਕਰਕੇ ਜੀ। ਆਹ ਦੇਖ ਸਕਦੇ ਹੋ, ਇੱਕ ਤੋਂ ਇੱਕ ਡਿਜ਼ਾਈਨ, ਰੰਗ ਡਿਜ਼ਾਈਨ, ਬਹੁਤ ਵਧੀਆ ਕੱਪੜਾ ਜੀ। ਆਪਾਂ ਨੇ ਘਟਾ ਘਟਾ ਕੇ ਰੇਟ ਲਿਆਂਦਾ ਹੈ ਤੇ ਘਟਾ ਕੇ ਹੀ ਦੇਣਾ ਹੈ। ਗਾਹਕਾਂ ਦੇ ਫਾਇਦੇ ਕਰਨੇ ਨੇ ਰਿਟੇਲ ਦੇ ਵਿੱਚ। ਇਹ ਸੇਲ ਸਕੀਮ ਚੱਲਣੀ ਹੈ ਜੀ 25 ਫਰਵਰੀ ਤੱਕ। 25 ਫਰਵਰੀ ਤੱਕ ਸੇਲ ਚੱਲਣੀ ਹੈ। 800 ਰੁਪਏ ਦਾ ਜੋੜਾ ਜੀ। ਹੁਣ ਤੁਸੀਂ ਰੇਟ ਸੁਣ ਸਕਦੇ ਹੋ ਧਿਆਨ ਨਾਲ। 800 ਰੁਪਏ ਦਾ ਜੋੜਾ ਜੀ, ਪੂਰਾ ਦੁਪੱਟਾ ਵਧੀਆ, ਵਰਕ ਵਾਲੇ ਦੁਪੱਟੇ ਨੇ ਜੀ। ਆਹ ਦੇਖੋ। ਆ ਪੂਰਾ ਪੈਚ ਹੈ ਜੀ, ਦੁਪੱਟੇ ਦੇਖ ਸਕਦੇ ਹੋ ਪੂਰੇ ਵਧੀਆ ਵਰਕ ਵਾਲੇ। ਜਿਵੇਂ ਇਹ 1500 ਰੁਪਏ ਦਾ ਜੋੜਾ ਸੀ, ਆਪਾਂ ਨੇ ਲਾਣਾ ਜੀ ਹੁਣ ਇਹ 800 ਰੁਪਏ ਦਾ ਜੋੜਾ, 400 ਰੁਪਏ ਦਾ ਇੱਕ ਸੂਟ ਆ। 25 ਫਰਵਰੀ ਤੱਕ ਸੇਲ ਮੇਲਾ ਲੱਗਣਾ ਜੀ ਇਹਦਾ। ਹੁਣ 5 ਦਿਨ ਰਹਿ ਗਏ ਜੀ ਸੇਲ ਦੇ। ਆਹ ਦੇਖੋ ਜੀ, ਪਹਿਲਾਂ ਇਹ ਹੈਗਾ ਸੀ 1500 ਦਾ ਜੋੜਾ, ਅੱਧ ਮੁੱਲ ਦੇਣਾ ਹੈ, 800 ਦਾ ਜੋੜਾ ਹੋ ਗਿਆ ਹੁਣ, 400 ਦਾ ਇੱਕ ਸੂਟ। ਇਹ ਸਕੀਮ ਹੈ ਜੀ 25 ਫਰਵਰੀ ਤੱਕ ਆ। ਦੇਖ ਸਕਦੇ ਹੋ ਜਿਹੜੇ ਆ ਬਰੀਆਂ। ਇੱਕ ਆਈਟਮ ਤੁਹਾਨੂੰ ਹੋਰ ਦਿਖਾਉਂਦਾ ਜੀ ਹੁਣ ਵਧੀਆ। ਆ ਲਓ ਜੀ, ਇਹ ਜਿਹੜਾ 2-2000 ਦਾ ਸੂਟ ਹੈ, ਇਹ ਵੀ ਆਪਾਂ ਨੇ ਅੱਧ ਮੁੱਲ ਦੇਣਾ ਜੀ। ਇਹ ਆਪਾਂ ਨੇ ਲਾਣਾ ਜੀ 1050 ਰੁਪਏ ਦਾ, ਪੂਰਾ ਹੈਂਡ ਵਰਕ ਹੈ ਜੀ ਇਹ। ਤੇ ਨਾਲ ਇਹਦੇ ਬਾਜੂ ਵਰਕ ਹੋਣਗੇ। ਆਹ ਦੇਖ ਸਕਦੇ ਹੋ ਜੀ, ਪੂਰੇ ਨਾਲ ਬਾਜੂ ਵਰਕ ਹੈ ਜੀ ਇਹ। ਤੇ ਆਹ ਦੇਖੋ ਜੀ, ਕੋਈ 1500 ਨਹੀਂ, ਕੋਈ 1800 ਨਹੀਂ, ਆਪਾਂ ਨੇ 1050 ਦਾ। ਇਹਦੀ ਸੇਲ ਵੀ ਆਪਣੀ 25 ਫਰਵਰੀ ਤੱਕ ਚੱਲਣੀ ਹੈ ਜੀ। ਆਹ ਦੇਖੋ ਜੀ, ਰੰਗ ਡਿਜ਼ਾਈਨ ਵਾਧੂ ਨੇ ਜੀ, ਜਿੰਨੇ ਮਰਜ਼ੀ ਦੇਖ ਸਕਦੇ ਹੋ ਜੀ। ਆਹ ਦੇਖੋ ਜੀ, ਇੱਕ ਤੋਂ ਇੱਕ ਡਿਜ਼ਾਈਨ ਹੈ ਜੀ, ਜਿੰਨੇ ਮਰਜ਼ੀ। ਆਹ ਦੇਖੋ ਜੀ। ਤੇ ਆਪਾਂ ਨੇ ਬਹੁਤ ਫਾਇਦਾ ਕਰਨਾ ਹੈ ਜੀ ਗਾਹਕਾਂ ਦਾ। ਵਿਆਹ ਸ਼ਾਦੀਆਂ ਵਾਸਤੇ ਕੋਈ 2-2,500 ਨਹੀਂ ਲਾਣਾ ਜੀ, 2500, 2400। ਆਪਾਂ ਨੇ 1050 ਰੁਪਏ ਦਾ ਦੇਣਾ ਜੀ। 25 ਫਰਵਰੀ ਤੱਕ, ਦਿਨ ਰਹਿ ਗਏ 5। ਅੱਜ ਹੋ ਗਈ ਜੀ 20 ਤਰੀਕ। ਜਲਦੀ ਕਰੋ, ਆਪਾਂ ਨੇ ਪਹੁੰਚਣਾ ਜੀ ਸ਼ਹਿਰ ਸੁਨਾਮ 'ਚ, ਸਤਿਗੁਰ ਕਲਾਥ ਰੇਲਵੇ ਸਟੇਸ਼ਨ ਦੇ ਨੇੜੇ ਜੀ।